ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਮੱਲ੍ਹੀ ਜੀ, ਭੁਪਿੰਦਰ ਮਲਕ ਜੀ। ਮਤਲਬ ਮੈਂ ਵਾਰ-ਵਾਰ ਭੁਪਿੰਦਰ ਮਲਕ ਜੀ ਹੋਰਾਂ ਦੇ ਕੰਨੀ ਦੇਖ ਰਿਹਾ ਸੀ, ਜਦੋਂ ਵੀ ਉਹ ਆਪਣੇ ਮੂੰਹ ਤੋਂ ਭੁਪਿੰਦਰ ਮੱਲ੍ਹੀ ਸ਼ਬਦ ਕਹਿੰਦੇ ਸੀ, ਮੈਂ ਸੋਚਦਾ ਸੀ ਕਿ ਭੁਪਿੰਦਰ ਤੋਂ ਬਾਅਦ ਉਹਨਾਂ ਦੇ ਮੂੰਹ 'ਚ ਅੜਕਦਾ ਤਾਂ ਹੋਣਾ ਕਿ ਮਲਕ ਕਹਾਂ ਕਿ ਮੱਲ੍ਹੀ ਕਹਾਂ। ਸੋ ਬਹੁਤ ਪੰਜਾਬੀ ਲੇਖਕ ਸਭਾ ਵੱਲੋਂ ਅੱਜ ਜਿਹੜਾ ਉਪਰਾਲਾ ਕੀਤਾ, ਬਿਲਕੁਲ ਇੱਥੇ ਮੱਲ੍ਹੀ ਸਾਹਿਬ ਨਾਲ ਜਾਣ ਪਹਿਚਾਣ ਕਰਾਉਂਦੇ ਹਾਂ। ਜਦੋਂ ਡਾਕਟਰ ਨਿਰਦੋਸ਼ ਕੌਰ ਜੀ ਜ਼ਿਕਰ ਕਰ ਰਹੇ ਸੀਗੇ ਸਾਡੇ ਅੱਜ ਦੇ ਮਹਿਮਾਨਾਂ ਦਾ, ਮੁੱਖ ਮਹਿਮਾਨ ਔਰ ਪ੍ਰਧਾਨਗੀ ਕਰਨ ਵਾਲੀ ਸ਼ਖਸੀਅਤ ਦਾ, ਤਾਂ ਬਿਲਕੁਲ ਜੀ ਅਸੀਂ ਸਾਰੇ ਜਿਹੜੇ ਇਸ ਹਾਲ 'ਚ ਬੈਠੇ ਹਾਂ, ਜਿਹੜੇ ਇੱਥੇ ਨਹੀਂ ਹੈਗੇ, ਅਸੀਂ ਸਾਰੇ ਭਾਗਾਂ ਵਾਲੇ ਹਾਂ ਕਿ ਅਸੀਂ ਡਾਕਟਰ ਪਿਆਰਾ ਲਾਲ ਗਰਗ ਜੀ ਹੋਰਾਂ ਨਾਲ ਔਰ ਸ਼੍ਰੀ ਜੰਗ ਬਹਾਦਰ ਗੋਇਲ ਜੀ ਵਰਗੀਆਂ ਹਸਤੀਆਂ ਦੇ ਨਾਲ ਇਸ ਜੀਵਨ 'ਚ ਵਿਚਰ ਰਹੇ ਹਾਂ। ਅਸੀਂ ਭਾਗਾਂ ਵਾਲੇ ਹਾਂ। ਬਿਲਕੁਲ ਅਸੀਂ ਮੱਲ੍ਹੀ ਸਾਹਿਬ ਇਹ ਤਾਂ ਨਹੀਂ ਕਹਿ ਸਕਦੇ ਕਿ ਹਾਂ ਅਸੀਂ 15 ਦਿਨ 16 ਦਿਨ ਲਗਾਤਾਰ ਉਹਨਾਂ ਨਾਲ ਬਿਤਾ ਸਕੇ, ਕਿਉਂਕਿ ਸਾਡਾ ਘਰ ਇਸੇ ਪੰਜਾਬ 'ਚ ਆ, ਕੈਨੇਡਾ ਅਮਰੀਕਾ ਤਾਂ ਹੈ ਨਹੀਂ ਕਿ ਸਾਡੇ ਕੋਲ ਆ ਕੇ ਰਹਿਣ। ਹਾਂ, ਪਰ ਮੈਨੂੰ ਲੱਗਦਾ ਕਿ ਸਭ ਤੋਂ ਵਧੀਆ ਮੌਕਾ ਹੁੰਦਾ ਜਦੋਂ ਅਸੀਂ ਸਫ਼ਰ ਤੇ ਕਿਸੇ ਸਾਥੀ ਨਾਲ ਹੁੰਦੇ ਹਾਂ। ਮੇਰਾ ਗਰਗ ਸਾਹਿਬ ਨਾਲ ਵੀ, ਗੋਇਲ ਸਾਹਿਬ ਨਾਲ ਵੀ, ਜਾਂ ਇੱਥੇ ਅਸੀਂ ਕਿੰਨੇ ਜਗਦੀਪ ਸਿੱਧੂ ਵੀਰ ਹੋਣੀ ਬੈਠੇ ਆ, ਅਸੀਂ ਕਿੰਨੇ ਆ ਆਪਾਂ ਕਿ ਆਪਾਂ ਅਕਸਰ ਇਕੱਠੇ ਕਈ ਵਾਰ ਸਫ਼ਰ ਕਰਦੇ ਹਾਂ। ਸੋ ਸਫ਼ਰ ਦੇ ਦੌਰਾਨ ਜਿਹੜੀ ਚਰਚਾ ਹੁੰਦੀ ਆ ਨਾ, ਉਹ ਬੜੀ ਸਾਰਥਕ ਹੁੰਦੀ ਆ। ਤੁਸੀਂ ਉਸ ਦੌਰਾਨ ਬੱਸ ਚੋਂ, ਕਾਰ ਚੋਂ, ਰੇਲ ਗੱਡੀ ਚੋਂ ਛਾਲ ਮਾਰ ਕੇ ਭੱਜ ਤਾਂ ਸਕਦੇ ਨਹੀਂ, ਫਿਰ ਤੁਹਾਨੂੰ ਉਹਦੇ ਨਾਲ ਕਿਸੇ ਗੱਲਾਂ ਤੇ ਸਹਿਮਤੀ ਆ ਅਸਹਿਮਤੀ ਆ, ਤਾਂ ਤੁਸੀਂ ਤਰਕ ਵਿਤਰਕ ਕਰਦੇ ਹੋ। ਜਿਹੜੀ ਗੱਲ ਮੱਲ੍ਹੀ ਸਾਹਿਬ ਤੁਸੀਂ ਕਹੀ, ਅੱਜ ਦਾ ਸਭ ਤੋਂ ਵੱਡਾ ਸਾਡਾ ਦੁਖਾਂਤ ਇਹੀ ਆ ਕਿ ਅਸੀਂ ਸਵਾਲ ਕਰਨੋਂ ਤੇ ਸਵਾਲ ਦਾ ਸਹੀ ਜਵਾਬ ਦੇਣੋਂ ਭੱਜਣ ਲੱਗੇ ਹਾਂ। ਵੱਡੀ ਚੁਣੌਤੀ ਸਾਡੇ ਮੂਹਰੇ ਇਹੀ ਖੜੀ ਆ। ਅੱਜ ਜਿਹੜਾ ਇਹ ਬਾਤ ਪਾਈ ਜਾ ਰਹੀ ਹੈ ਕਿ ਪੰਜਾਬੀ ਸੱਭਿਆਚਾਰ ਅਸਲ 'ਚ ਸਾਡੇ ਪਰਿਵਾਰਾਂ ਤੇ, ਸਾਡੇ ਬੱਚਿਆਂ ਤੇ ਬਾਜ਼ਾਰ ਨੇ ਇੰਨਾ ਕਬਜ਼ਾ ਕਰ ਲਿਆ ਕਿ ਅਸੀਂ ਲੋੜਾਂ ਦੀ ਬਜਾਏ ਸੇਲਾਂ ਦੇ ਉੱਤੇ ਨਿਰਭਰ ਕਰਦੇ ਹਾਂ। ਅਸੀਂ ਜ਼ਰੂਰਤ ਦੇ ਅਨੁਸਾਰ ਕੱਪੜਾ ਨਹੀਂ ਖਰੀਦਦੇ, ਅਸੀਂ ਸੇਲ ਦਾ ਰੇਟ ਦੇਖ ਕੇ ਕੱਪੜਾ ਖਰੀਦਦੇ ਹਾਂ। ਅਸੀਂ ਖਾਣ ਵਾਲੀ ਚੀਜ਼ ਭੁੱਖ ਮਿਟਾਉਣ ਲਈ ਨਹੀਂ ਖਰੀਦਦੇ, ਅਸੀਂ ਸਿਰਫ ਰੀਲ ਪਾਉਣ ਲਈ, ਸੋਸ਼ਲ ਮੀਡੀਆ ਤੇ ਪੋਸਟ ਪਾਉਣ ਲਈ ਅੱਜ ਕੱਲ੍ਹ ਅੱਧਾ ਸਮਾਨ ਤਾਂ ਖਾਂਦੇ ਹਾਂ ਕਿ ਮੈਂ ਉਹ ਪਤਾ ਨਹੀਂ ਕਿਹੜਾ ਉਰੇ ਵੀ ਖੁੱਲ੍ਹ ਗਿਆ ਹੁਣ ਉਹ ਕੌਫੀ ਜਿਹੀ ਵਾਲਾ ਉੱਥੇ ਹੈਂ ਸਟਾਰਬਕ, ਉਹਦੇ ਸਿਰਫ ਕੱਪ ਦੀ ਫੋਟੋ ਖਿਚਾਉਣ ਪਿੱਛੇ ਮਾਂ ਪਿਓ ਦਾ 700-800 ਫੂਕ ਆਉਂਦੇ ਨੇ ਮਤਲਬ।
ਸਟਾਰਬਕ, ਸਟਾਰਬਕ ਬਸ। ਹਾਂ।
ਸੋ ਇਹ ਜਿਹੜਾ ਤਰੀਕਾਕਾਰ ਆ, ਇਹ ਸਾਨੂੰ ਆਪਣੇ ਸੱਭਿਆਚਾਰ ਤੋਂ, ਆਪਣੀ ਬਿਰਤੀ ਤੋਂ ਦੂਰ ਲੈ ਕੇ ਜਾ ਰਿਹਾ। ਡਾਕਟਰ ਨਿਰਦੋਸ਼ ਕੌਰ ਜੀ, ਬਿਲਕੁਲ ਇਹ ਉਹ ਸ਼ਖਸੀਅਤਾਂ ਨੇ, ਇੱਧਰ ਵੀ ਕੀ ਕਿੰਨੀਆਂ ਇੱਧਰ ਸ਼ਖਸੀਅਤਾਂ ਵੀ ਅਜਿਹੀਆਂ ਬੈਠੀਆਂ ਨੇ ਜਿਹੜੀਆਂ ਸਾਡੇ ਲਈ ਉਹ ਸੜਕ ਦਾ ਕੰਮ ਕਰਦੀਆਂ ਨੇ ਜਿਹੜੀ ਸੜਕ ਆਪ ਤਾਂ ਕਿਤੇ ਨਹੀਂ ਜਾਂਦੀ ਪਰ ਕਿੰਨਿਆਂ ਨੂੰ ਮੰਜ਼ਿਲ ਤੇ ਲੈ ਜਾਂਦੀ ਹੈ। ਸੋ ਤੁਸੀਂ ਸਾਡੇ ਲਈ ਉਹ ਉੱਚੀ ਸੜਕ ਹੋ ਜਿਹੜੀ ਸਾਨੂੰ ਉੱਚੀਆਂ ਮੰਜ਼ਿਲਾਂ ਵੱਲ ਲੈ ਕੇ ਜਾ ਰਹੇ ਹੋ। ਸੋ ਮੈਂ ਪੰਜਾਬੀ ਲੇਖਕ ਸਭਾ ਦੀ ਸਮੁੱਚੀ ਕਾਰਜਕਾਰਨੀ ਨੂੰ ਇਸ ਗੱਲ ਲਈ ਵਧਾਈ ਦਿੰਦਾ ਕਿ ਉਪਰਾਲਾ ਅਸੀਂ ਸਾਂਝੇ ਤੌਰ ਤੇ ਫੈਸਲਾ ਕੀਤਾ ਕਿ ਆਪਾਂ ਕਿਤਾਬ ਦੇ ਉੱਤੇ ਵੀ ਚਰਚਾ ਕਰਾਈਏ, ਆਪਾਂ ਕਵੀ ਦਰਬਾਰ ਵੀ ਕਰਾਈਏ, ਆਪਾਂ ਕਹਾਣੀ ਦਰਬਾਰ ਵੀ ਕਰਾਈਏ, ਆਪਾਂ ਨਾਟਕ ਤੇ ਵੀ ਚਰਚਾ ਕਰੀਏ, ਪਰ ਆਪਾਂ ਹੁਣ ਆਪਣੀ ਬਾਤ ਆਪ ਪਾਉਣੀ ਵੀ ਸ਼ੁਰੂ ਕਰੀਏ ਜਿਹੜੀ ਅਸੀਂ ਭੁੱਲ ਗਏ। ਉਸੇ ਵਿਸ਼ਿਆਂ 'ਚੋਂ ਅਸੀਂ ਇਹ ਵਿਸ਼ੇ ਚੁਣਨੇ ਸ਼ੁਰੂ ਕੀਤੇ ਨੇ ਕਿ ਤਾਂ ਕਿ ਅਸੀਂ ਹਰ ਮਹੀਨੇ ਦੀ ਜਿਹੜੀ ਮਹੀਨਾਵਾਰ ਲੇਖਕ ਸਭਾ ਦੀ ਬੈਠਕ ਹੈ, ਉਹ ਕਿਸੇ ਸਾਰਥਕ ਵਿਸ਼ੇ ਤੇ ਹੋਵੇ। ਚਲੋ ਅਸੀਂ ਮੱਲ੍ਹੀ ਸਾਹਿਬ, ਤੁਸੀਂ ਦੁਨੀਆ ਭਰ 'ਚ ਰਹਿ ਕੇ, ਵਿਦੇਸ਼ਾਂ 'ਚ ਰਹਿ ਕੇ, ਜਿੱਥੋਂ ਤੁਹਾਨੂੰ ਲੱਗਦਾ ਤੁਸੀਂ ਉਸ ਦੇ ਵਿੱਚੋਂ ਉਹ ਹੀਰੇ ਚੁਣਨ ਦੀ ਕੋਸ਼ਿਸ਼ ਕਰਦੇ ਹੋ, ਕਿਉਂਕਿ ਤੁਸੀਂ ਸਮਰੱਥ ਵੀ ਹੋ ਤੇ ਸਮਝ ਵੀ ਰੱਖਦੇ ਹੋ। ਇਹ ਠੀਕ ਹੈ ਕਿ ਨਿਰਦੋਸ਼ ਕੌਰ ਹੋਰਾਂ ਨੇ ਜਦੋਂ ਤੁਹਾਡੀ ਜਾਣ ਪਛਾਣ ਕਰਾਈ ਤਾਂ ਤੁਹਾਡੇ ਆਚਰਣ ਬਾਰੇ, ਤੁਹਾਡੇ ਵਿਚਰਨ ਦੇ ਤਰੀਕੇ ਬਾਰੇ, ਤੁਹਾਡੇ ਦਿੱਤੇ ਸੁਨੇਹਿਆਂ ਬਾਰੇ ਤਾਂ ਦੱਸਿਆ। ਉਹਨਾਂ ਨੇ ਮਾਮਾ ਜੀ ਦੇ ਹਵਾਲੇ ਨਾਲ ਗੱਲ ਤਾਂ ਕੀਤੀ, ਪਰ ਮਾਮਾ ਜੀ ਬਾਰੇ ਐਂ ਕਦੇ ਨਹੀਂ ਦੱਸਿਆ ਕਿ ਮਾਮਾ ਜੀ ਦੇ ਟੈਚੀ ਚੋਂ ਜਦ ਘੜੀ ਪਸੰਦ ਨਹੀਂ ਨਿਕਲੀ ਫਿਰ ਅਸੀਂ ਗੁੱਸੇ ਹੋ ਗਏ ਸੀ, ਸੂਟ ਨਹੀਂ ਸਾਨੂੰ ਪਸੰਦ ਆਇਆ, ਉਹ ਨਹੀਂ ਦੱਸਿਆ। ਠੀਕ ਹੈ,
ਇਹ ਮੈਂ ਦੱਸਣਾ ਸੀਗਾ, ਇਹਨਾਂ ਦੇ ਟੈਚੀ 'ਚ ਕੋਈ ਚੀਜ਼ ਹੀ ਨਹੀਂ ਹੁੰਦੀ ਕਿਤਾਬਾਂ ਤੋਂ ਬਿਨਾਂ।
ਹੁੰਦੀ ਨਹੀਂ। ਇਹ ਹੈ ਬਿਲਕੁਲ, ਜਦੋਂ ਵਿਅਕਤੀ ਅੱਖਰ ਹੋ ਜਾਂਦਾ ਨਾ, ਫਿਰ ਉਹ ਸ਼ਬਦਾਂ ਦਾ ਸਭ ਦਾ ਹੋ ਜਾਂਦਾ। ਸੋ ਇਹ ਅੱਖਰਾਂ ਵਰਗੇ ਨੇ ਜਿਹੜੇ ਸਾਡੇ ਸਭ ਦੇ ਨੇ। ਬਹੁਤ ਮੁਬਾਰਕ। ਹਾਂਜੀ, ਉਹ ਕਰਾਂਗੇ ਸੈਸ਼ਨ, ਪਹਿਲਾਂ ਤੁਹਾਡੇ ਦੋਨਾਂ ਦੇ ਵਿਚਾਰ ਸੁਣ ਲਈਏ, ਫਿਰ
ਬਹੁਤ ਬਹੁਤ ਵਧੀਆ।
ਨਹੀਂ।
ਦੀਪਕ ਨੂੰ ਕਿਸੇ ਵੀ ਵਿਸ਼ੇ ਤੇ ਸੁਣਨਾ ਇੱਕ ਟਰੀਟ ਹੈ ਔਰ ਸਪੌਂਟੇਨਿਟੀ ਹੈ ਔਰ ਉਸੇ ਵੇਲੇ ਜਿਹੜੀ ਗੱਲ ਹੈ ਉਹ ਸਾਰਿਆਂ ਦੇ ਦਿਲ 'ਚ ਘਰ ਕਰ ਜਾਂਦੀ ਹੈ ਤੇ ਉਹੀ ਦੀਪਕ ਦੀ ਸ਼ਖਸੀਅਤ ਦਾ ਇੱਕ ਬੜਾ ਵੱਡਾ ਪਾਰਟ ਹੈ, ਨਿਡਰਤਾ ਤੇ ਖੂਬਸੂਰਤ ਅਲਫਾਜ਼ੀ। ਤੇ ਸ਼ੁਕਰੀਆ ਦੀਪਕ, ਤੁਸੀਂ ਮੱਲ੍ਹੀ ਜੀ ਬਾਰੇ, ਪ੍ਰੋਗਰਾਮ ਬਾਰੇ ਬਹੁਤ ਚੱਜੇ ਤਰੀਕੇ ਨਾਲ ਆਪਣੀ ਗੱਲ ਰੱਖੀ। ਚਲੋ ਜੀ, ਹੁਣ ਆਪਾਂ ਅੱਜ ਦੇ ਮੁੱਖ ਮਹਿਮਾਨ ਡਾਕਟਰ ਪਿਆਰੇ ਲਾਲ ਗਰਗ ਜੀ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਉਹ ਅੱਜ ਦੇ ਸਮਾਗਮ ਬਾਰੇ ਆਪਣੀ ਗੱਲ ਕਰਨ। ਡਾਕਟਰ ਪਿਆਰੇ ਲਾਲ ਗਰਗ।